ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੋਧੇ ਵੀਰ ਕੋਲ ਆਪਾਂ ਪਹੁੰਚੇ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਸੂਈ ਆ ਤੇ ਇੱਕ ਗੱਭਣ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਹੋਰ ਤੁਸੀਂ ਸੁਣਾਓ? ਨਾਮ ਵੀਰ ਮੇਰਾ ਜ- ਜੋਧ ਵੀ ਹੈ, ਉੱਦਾਂ ਜੋਧਾ ਆਂਦੇ ਜੇ ਪਿੰਡ ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ। ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ ਅੱਜ।
ਇੱਦਾਂ ਵੀਰ ਜੀ ਤੁਹਾਡੀ ਵੀਡੀਓ ਕਰਕੇ ਮਾਲ ਵਿਕਦਾ ਰਹਿੰਦਾ, ਆਉਂਦਾ ਜਾਂਦਾ।
ਅੱਛਾ, ਖਲੋਂਦਾ ਘੱਟ ਆ।
ਹਾਂਜੀ, ਤੇ ਆਖ ਖਲੋਂਦਾ ਘੱਟ ਆ
ਪਹਿਲਾਂ ਵੀ ਤੁਸੀਂ ਦੱਸਣ ਦੇ ਸੀ ਗਾਵਾਂ ਤੇ ਜ਼ਿਆਦੀਆਂ ਵਾ।
ਵੀਰ ਜੀ। ਗਾਵਾਂ ਕੱਲ ਪੰਜ ਸੀ ਤੇ ਤੁਹਾਨੂੰ ਮੈਂ ਪਰਸੋਂ ਫੋਨ ਕੀਤਾ ਜੇ ਤੁਸੀਂ ਪਰਸੋਂ ਕਿਹਾ ਕਿ ਇੱਕ ਦਿਨ ਛੱਡ ਕੇ ਬਣਾਉਂਦੇ ਆ, ਤੇ ਉਹ ਕੱਲ ਫਿਰ ਰਾਤੀ ਵੀ ਚਾਰ ਸੀ, ਤੇ ਉਹ ਰਾਤੀ ਇਹਨਾਂ ਮਈਆਂ ਲਈਆਂ ਸੀ, ਉਹ ਨਾਲ ਦੋ ਗਾਈਆਂ ਪਾ ਕੇ ਲੈ ਗਏ।
ਅੱਛਾ, ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਹਾਂਜੀ,
ਤੇ ਫਿਰ ਕੱਲ ਤਿੰਨ ਗਾਵਾਂ ਵੇਚ ਗਈਆਂ ਹਨਾ?
ਕੱਲ ਤਿੰਨ ਗਾਵਾਂ ਵੇਚੀਆਂ ਤੇ ਉਹ ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਚਲੋ ਦੋਵਾਂ ਦੀ ਪਾ ਦਿੰਦੇ ਹਾਂ।
ਠੀਕ ਠੀਕ ਹੈ।
ਹਾਂਜੀ, ਗੱਭਣ ਵਿਖਾਈ
ਚਲੋ ਫਿਰ ਪਹਿਲਾਂ ਗੱਭਣ ਵਿਖਾ ਦਈਏ, ਫਿਰ ਸੂਈ ਵਿਖਾਉਂਦੇ ਤੁਹਾਨੂੰ। ਆਹ ਜਿਹੜੀ ਗੱਭਣ ਹੈ, ਬਾਕੀ ਗਾਵਾਂ ਦੋਵੇਂ ਚੰਗੀ ਫੈਟ ਵਾਲੀਆਂ ਵਾ। ਕਿੰਨਾ ਕੁ ਟਾਈਮ ਲੈ ਜੂ ਵੀਰ ਜੀ ਸੂਣ ਚ?
ਵੀਰ ਜੀ, ਇਹਦੇ ਨੌ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਨੌ ਤਰੀਕ ਨੂੰ, ਮਤਲਬ ਲੋਹੜੀ ਦੇ ਲਾਗੇ ਸੂੰਦੀ ਜਾ ਕੇ।
ਹਾਂਜੀ, ਲੋਹੜੀ ਦੇ ਲਾਗੇ ਸੂੰਦੀ ਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਉਹਨਾਂ ਕੋਲ ਮੈਂ ਛੇ ਵੱਛੀਆਂ ਲਈਆਂ ਸੀ ਤੇ ਇਹਨੂੰ ਮੈਂ ਪੰਜੀ ਦਿਨ ਸਾਂਭਿਆ ਜੇ ਘਰ ਲਿਆ ਕੇ, ਤੇ ਇਹ ਕੱਚੀ ਸੀ ਥੋੜੀ ਜੀ, ਤੇ ਇਹ ਚੌਗੀ ਜੇ ਮੂੰਹ ਪਹਿਲਾਂ ਨਹੀਂ ਜੇ, ਚਾਰ ਦੰਦ ਜੇ।
ਅੱਛਾ ਅੱਛਾ, ਠੀਕ ਹੈ। ਅੱਛਾ, ਮੂੰਹ ਚ ਪਹਿਲਾਂ ਚੈੱਕ ਕੀਤੇ ਦੰਦ ਤੁਸੀਂ ਇਹਦੇ?
ਚੈੱਕ ਜੇ ਵੀਰ ਜੀ, ਉਦਾਂ ਥੋੜੀ ਜਿਹੀ ਡਰਦੀ ਆ। ਕੋਈ ਵੀਰ ਭਰਾ ਆਵੇ ਇੱਥੋਂ ਦੰਦ ਜੇ ਛੇ ਦੰਦ ਭੰਨੇ ਵੀ ਹੋਣਗੇ ਨਾ, ਤੇ ਵੱਛੀ ਜੋ ਵੀ ਹਰਜਾਨਾ ਲਾਊਗਾ ਭਰ ਲਾਂਗੇ।
ਅੱਛਾ ਅੱਛਾ, ਫਿਰ ਤੇ ਚੰਗਾ ਹਵਾਨਾ ਤਿਆਰ ਕਰਨ ਦੀ ਆ।
ਹਾਂਜੀ ਵੀਰ ਜੀ, ਇਹ ਬੜੀ ਵੱਛੀ ਬੰਨੀ ਜੀ।
ਠੀਕ ਹੈ। ਤੇਰਾ ਦੁੱਧ ਕਿੰਨਾ ਚਵਾ ਜੂ ਫਿਰ?
ਦੁੱਧ ਵੀਰ ਜੀ ਨਾ ਛੇ ਲਈਆਂ ਸੀ ਤੇ ਚਾਰ ਪਹਿਲਾਂ ਲਈਆਂ ਸੀ, ਤੇ ਚਵਾਂ ਦੇ ਵਿੱਚੋਂ ਜਿਹੜੀਆਂ ਤਿੰਨ ਸੂਪੀਆਂ, ਇਹੋ ਹੀ ਸੂਣ ਵਾਲੀ ਰਹਿ ਗਈ, ਤੇ ਸਾਰੀਆਂ ਕੋ ਅਠਾਰਾਂ ਕੋ ਵੀਹ ਕੋ ਅਠਾਰਾਂ, ਇੱਕ ਵੱਛੀ ਨੇ ਤੇਈ ਲੀਟਰ ਵੀ ਦੁੱਧ ਦਿੱਤਾ ਜੀ।
ਅੱਛਾ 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 ਅੱਛਾ, ਲੈ ਖੋਲੀਏ ਫਿਰ ਤੋਰੀਏ।
ਹਾਂਜੀ, ਥੋੜੀਆਂ ਆਈਆਂ ਨੇ ਤੇ ਗਲ 'ਚ ਹੀ ਉੱਥੇ ਰੱਸਾਂ ਜੇ ਥੋੜੀ ਜਿਹੀ ਡਰਦੀ ਰੱਸੇ ਦਾ ਤੇ ਝੱਬੂ ਬੜਾ ਕਰਦੀ ਹੈ।
ਠੀਕ ਹੈ। ਸੂਆ ਜਿਹੜਾ ਇਹਦਾ ਪਹਿਲਾਂ ਹੀ ਦੱਸਦੇ ਆ। ਬਾਕੀ ਭਲਾ ਭਲਾ ਹਵਾਨੇ ਤੇ ਪਈਆਂ। ਹਵਾਨਾ ਗਾਂ ਨਾਲ ਵੀ ਚੰਗਾ ਤਿਆਰ ਕਰਨ ਦੀ ਆ ਤੇ ਹਵਾਨਾ ਪਛਾਣ ਨਾਲ ਵੀ ਚੰਗਾ ਤਿਆਰ ਕਰਨ ਦੀ। ਬਾਕੀ ਝੱਬੂ ਤੋਂ ਥੋੜਾ ਜਿਹਾ ਕਰਦੀ ਆ।
ਇੱਕ ਉਹਨਾਂ ਨੂੰ
ਆਹ ਦੇਖ ਸਕਦੇ। ਬਾਕੀ ਥਣਾ ਦਾ ਸਾਈਜ਼ ਵੀ ਇਹਨੇ ਚੰਗਾ ਤਿਆਰ ਕਰਨਾ ਵਾ। ਥੋੜਾ ਡਰਦੀ ਆ ਸਾਡੇ ਕੋਲੋਂ। ਬਾਕੀ ਛੜੀਆਂ ਵੀਰ ਜੀ ਨੇ ਬੰਨੀਆਂ। ਤੇ ਕੀ ਰੱਖੀਏ ਫਿਰ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀ ਜੀ ਜਿਹੜੀ ਵੀਹ ਬਾਈ ਕਿਲੋ ਵਾਲੀ ਵੱਛੀ ਜੇ, ਤੁਹਾਨੂੰ ਪਤਾ ਹੀ ਹੈ ਜੋ ਮੁੱਲ ਚੱਲਣ ਡਿਆ, ਪਰ ਆਪਾਂ ਅੱਜ ਲੋਹੜੀ ਦੀ ਆਫਰ ਹੀ ਲਾ ਦੇਣੀ।
ਹਾਂਜੀ ਹਾਂਜੀ, ਠੀਕ ਆ।
ਤਾਂ ਹੀ ਵੀਡੀਓ ਵੀ ਤਾਂ ਹੀ ਪਾਈ, ਨਵੇਂ ਸਾਲ ਤੇ ਪਾਉਣੀ ਸੀ, ਉਦੋਂ ਹੀ ਮਾਲ ਵੇਖਿਆ ਤੇ ਹੁਣ ਲੋਹੜੀ ਆਉਂਦੀ ਆ, ਤੇ ਮੈਂ ਤਾਈਓ ਕਰਕੇ ਪੰਜ ਰੱਖੀਆਂ ਸੀ।
ਠੀਕ ਆ।
ਮੈਂ ਕਿਹਾ ਮੁੱਲ ਸਾਰੇ ਛੋਟੇ ਛੋਟੇ, ਜ਼ਿਆਦੇ ਵੱਡੇ ਨਹੀਂ ਪਾਉਣੀ।
ਅੱਛਾ, ਠੀਕ ਆ।
ਵੀ ਜੀ ਜੇ ਇਹੋ ਚੰਗੇ ਅੱਡੇ ਤੇ ਵੱਛੀ ਹੋਵੇ, ਹੁਣ ਇੱਕ ਡੰਗਰ ਡਾਊਨ ਹੋ ਜਾਂਦੇ ਜੇ, ਮੀ ਜੇ ਨਵਾ ਧਵਾ ਦਈਏ, ਇਹੋ ਵੱਛੀ ਦੀ ਲਿਸ਼ਕ ਬਣ ਜਾਣੀ।
ਹਾਂਜੀ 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 ਹਾਂਜੀ।
ਤੇ ਉਦਾਂ ਦੇ ਭਾਵੇਂ ਸੱਠ ਹਜ਼ਾਰ ਦੀ ਵੱਛੀ ਵੇਚ ਦਿੰਦੇ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ
ਤੇ ਮੂੰਹ ਪੱਕਾ ਚਾਰ ਦੰਦ ਜੇ?
ਵੀਰ ਜੀ, ਪੱਕੀ ਕਲੀਅਰ ਚੈੱਕ ਕਰਾ ਕੇ ਦਾਂਗੇ। ਥੋੜੀ ਡਰਦੀ ਆ, ਮਾੜਾ ਜਿਹਾ ਬੰਨਣੀ ਪੈਂਦੀ ਆ।
ਅੱਛਾ,
ਚਾਰ ਦੰਦ ਐ ਚੈੱਕ, ਗਰੰਟੀ ਹੋਊਗੀ ਆਪਣੀ ਕਿ ਪਹਿਲਾ ਸੂਆ ਹੀ ਆ।
ਠੀਕ ਆ।
ਹਾਂਜੀ,
ਤੇ ਪੰਜਾਹ ਚੋਂ ਕਰਨਾ ਮਾਨਤਨ?
ਕਰਾਂਗੇ ਵੀਰ ਜੀ, ਕਰਨਾ ਕਿਉਂ ਨਹੀਂ।
ਚਲੋ ਕੋਈ ਫੋਨ ਲਾਵੇ ਹਨਾ।
ਨਹੀਂ ਵੀਰ ਜੀ, ਇੱਥੇ ਮਾਨਤਾਨ ਕਰਾਂਗੇ ਵੀਰ ਜੀ, ਪੰਤਾਲੀ ਹਜ਼ਾਰ ਦੀ ਵੱਛੀ ਦਾਂਗੇ।
ਕਿੰਨਾ ਕਰ ਦੋਗੇ? ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਉਹਦੇ ਵਿੱਚ ਵੀਹ ਹਜ਼ਾਰ ਰੁਪਇਆ ਛੋਟ ਕਰਾਂਗੇ, ਛੋਟ ਹੀ ਕਰਨੀ ਹੈ, ਚੁਤਾਲੀ ਹਜ਼ਾਰ ਦੀ ਵੱਛੀ ਦਾਂਗੇ। ਇਹ ਵੇਖ ਲਓ, ਇਹੋ ਵੱਛੀ ਹੋਰ ਕਿਸੇ ਕੋਲ ਹੁੰਦੀ ਤੇ ਸੱਠ ਹਜ਼ਾਰ ਕਿਸੇ ਨੇ ਮੰਗਣਾ, ਕਿਸੇ ਨੇ ਪੈਂਹਠ ਹਜ਼ਾਰ ਵੱਛੀ ਦਾ ਮੰਗਣਾ।
ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਲੈ ਜੇ। ਉਹ ਦੇਖ ਸਕਦੇ ਥਣ ਵੀ ਚੰਗਾ, ਗੈਪ ਚੰਗਾ ਥਣਾਂ ਦਾ, ਹੁਣ ਤੋਂ ਹੀ ਥਣ ਚੋਣ ਵਾਲਾ ਵਾ। ਬਾਕੀ ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਆ ਇਹ। ਚੰਗਾ ਹਵਾਨਾ ਖੁੱਲਾ ਤਿਆਰ ਕਰਨ ਦੀ ਹੈ, ਹਵਾਨਾ ਗਾਂਹ ਨੂੰ ਵੀ ਚੰਗਾ ਤਿਆਰ ਕਰਨ ਦੀ ਹੈ। ਤੇ ਹੁਣ ਇੱਕ ਆ ਸੂਈ ਤੁਹਾਨੂੰ ਵਿਖਾਉਣੀ ਆ। ਥਣ ਜਿਹੜਾ ਇਹਦੇ ਕੋਲ ਵੀ ਕਾਫੀ ਚੰਗਾ, ਤੇ ਆਹ ਬੱਚਾ ਜਿਹੜਾ ਇਹਦੇ ਮਗਰ, ਤੇ ਥਣ ਦੇਖ ਸਕਦੇ ਜੀ ਇਹਦੇ। ਸਾਂਭੀ ਸੁੰਭੀ ਚੰਗੀ ਰੀਝ ਲਾਵਾਂ ਕਿਸੇ ਵੀਰ ਨੇ ਵੀ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀਰ ਜੀ ਚੌਦਾਂ ਪੰਦਰਾਂ ਦਿਨ ਹੋਏ ਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀ ਜੀ ਐਸ ਮੌਕੇ ਮੈਂ ਭਾਵੇਂ ਤੇਰਾਂ ਕਵਾਂ ਚੌਦਾਂ, ਦਿਖਾਵਾ ਪੰਦਰਾਂ ਦਾ ਜੀ, ਪਰ ਆਪਾਂ ਬਾਰਾਂ ਕਿਲੋ ਦੀ ਗਰੰਟੀ ਜਿਹੜਾ ਬਾਰਾਂ ਕਿਲੋ ਆ ਵੀਰ ਜੀ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ। ਤੇ ਵੱਧ ਸਕਦੀ ਹੋਰ?
ਵਧਣਾ ਜੀ ਹਲੇ ਤੁਹਾਨੂੰ ਪਤਾ ਆਹ ਠੰਡ ਅਸਲ ਵੀਰ ਜੀ ਨਾ ਵੀ ਨਾ ਕੋਈ ਡੰਗਰ ਵਧੂਗਾ, ਹਰ ਇੱਕ ਵੀਰ ਭਰਾ ਨੇ ਡੰਗਰ ਰੱਖੇ।
ਹਾਂਜੀ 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 ਹਾਂਜੀ
ਜਿੱਦਣ ਧੁੱਪ ਲੱਗ ਗਈ ਨਾ, ਦੋ ਦੋ ਕਿਲੋ ਡੰਗਰ ਐਵੇਂ ਵੱਜ ਜਾਣੇ। ਇਹ ਹੁਣ ਆਹ ਜਿਹੜੀ ਠੰਡ ਆ ਤੇ ਬੰਦਿਆਂ ਨੂੰ ਕੁੰਗੜੀ ਜਾਣ ਦੀ ਗਾਈਆਂ, ਤੁਹਾਨੂੰ ਪਤਾ ਕਿਹੜੀਆਂ।
ਹਾਂਜੀ ਹਾਂਜੀ ਆਹ ਇਹ ਵੀ ਗੱਲ ਤੁਹਾਡੀ ਸਹੀ ਜੀ।
ਹਾਂਜੀ
ਲਿਆ ਫਿਰ ਤੋਰ ਦਈਏ ਇਹਨਾਂ ਵੀ। ਉਹ ਤਰ੍ਹਾਂ ਠੰਡੀ ਤੇਰੀ ਏ?
ਵੀਰ ਜੀ, ਠੰਡੀ ਧੀਰੀ ਆ, ਕੋਈ ਗੱਲ ਨਹੀਂ ਹੈ ਜੀ। ਤੇ ਇਹਦੀ ਇੱਕ ਹੋਰ ਜੇ ਵੀਰ ਜੀ, ਇਹ ਇਹਨੇ ਗਾਂ ਨਹੀਂ ਖੜਨੀ, ਇਹ ਮੱਝ ਹੀ ਖੜਨੀ ਜੇ।
ਅੱਛਾ, ਮੱਝ ਹੀ ਖੜਨ।
ਇਹਦੀ ਛੇ ਫੈਂਟ ਜੀ।
ਛੇ ਫੈਟ।
ਹਾਂਜੀ, ਮੇਰੇ ਮੇਰੇ ਦੂਜੇ ਦੁੱਧ ਦੀ ਚਾਰ ਫੈਂਟ ਹੁੰਦੀ ਜੀ, ਤੇ ਜਿੱਦਾਂ ਦਾ ਇਹਦਾ ਦੁੱਧ ਪੈਣ ਦਿਆ ਤੇ ਉਦਾਂ ਦਾ ਪੰਜ ਤੋਂ ਫੈਂਟ ਬਾਹਰ ਚਲ ਗਈ ਜੀ।
ਠੀਕ। ਅੱਛਾ ਅੱਛਾ, ਉਹ ਤਰ੍ਹਾਂ ਕਹਿੰਦੇ ਕਿ ਫੈਟ ਚਾਰ ਆਉਂਦੀ, ਜਿੱਦਾਂ ਦਾ ਇਹਦਾ ਵਿੱਚ ਦੁੱਧ ਪੈਂਦਾ ਫੈਟ ਪੰਜ ਹੋ ਗਈ ਆ।
ਹਾਂਜੀ,
ਤੋਰ ਕੇ ਤੁਹਾਨੂੰ ਦਿਖਾ ਦਈਏ। ਬਾਕੀ ਦੁੱਧ ਮੌਕੇ ਤੇ ਬਾਰਾਂ ਲੀਟਰ ਜਿਹੜਾ ਇਹਦੇ ਕੋਲ ਪੱਕਾ ਦੱਸਦੇ ਆ। ਬਾਕੀ ਅੱਗੇ ਆਪਣੀ ਚਵਾਈ ਕਰਕੇ ਖੜੋ। ਸੂਈ ਸਵਾਈ ਆ। ਬਾਕੀ ਵੈੜ ਆ ਸੋਹਣੀ ਸਾਂਭੀ ਸੁੰਭੀ ਆ ਜਿਹੜੀ। ਲੈ ਜਾਓ ਵੀਰ ਜੀ। ਬੱਚਾ ਕੀ ਵੀਰ ਜੀ ਇਹਦੇ ਮਗਰ?
ਇਹਦੇ ਮਗਰ ਬੱਚਾ ਜੀ। ਜੀ
ਹਾਂ, ਬੱਚਾ ਜੀ ਇਹਦੇ ਮਗਰ ਵੱਛਾ।
ਹਾਂਜੀ
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ, ਜਿੱਦਾਂ ਪਲੀ ਪੁਲੀ ਪੂਰੀ ਜੀ ਤੇ ਦੂਜਾ ਸੂਆ ਜੀ ਤੇ ਬਾਰਾਂ ਕਿਲੋ ਇਸ ਮੌਕੇ ਤੇ ਦੁੱਧ ਜੀ, ਠੀਕ ਆ।
ਹਾਂਜੀ ਹਾਂਜੀ ਠੀਕ ਆ।
ਤੇ ਮੁੱਲ ਤੇ ਵੀਰ ਜੀ ਭਾਵੇਂ ਜੋ ਮਰਜ਼ੀ ਕਰੀਏ, ਦੇ ਦਈਏ ਪੈਂਤੀ ਹਜ਼ਾਰ ਦੀ।
ਹਾਂਜੀ, ਕਰ ਦਈਏ ਕੁਛ ਮਾਨਤਾਨ ਵਿੱਚ।
ਵੀਰ ਜੀ ਤੀਹ ਹਜ਼ਾਰ ਦੀ ਵੱਛੀ ਦੇ ਦਾਂ।
ਅੱਛਾ, ਇਹ ਵੀ ਤੀਹ ਹਜ਼ਾਰ ਦੀ ਦੇ ਦੋਗੇ?
ਤੀਹ ਹਜ਼ਾਰ ਇਹ ਆਫਰ ਹੀ ਆ, ਇਹੋ ਵੱਛੀ ਹੋਰ ਕਿਤੇ ਹੁੰਦੀ ਚਾਲੀ ਹਜ਼ਾਰ ਰੁਪਈਆ ਮੁੱਲ ਕਰਨਾ ਸੀ ਸਾਰਿਆਂ।
ਅੱਛਾ,
ਇਹ ਥੋੜੀ ਥੋੜੀ ਕਮਾਈ ਰੱਖ ਕੇ ਦੋਵੇਂ ਦੇਣੀ ਆ।
ਠੀਕ ਆ,
ਜੇ ਜ਼ਿਆਦੀਆਂ ਹੁੰਦੀਆਂ ਫਿਰ ਤੁਹਾਨੂੰ ਪਤਾ, ਚਲੋ ਪੰਜ ਛੇ ਡੰਗਰ ਹੋਣ ਤੇ ਦੋ ਦੋ ਹਜ਼ਾਰ ਵੀ ਬਚੇ ਤੇ ਦਸ ਹਜ਼ਾਰ ਬਚ ਜਾਂਦਾ ਸਾਨੂੰ, ਇੰਨਾ ਹੀ ਬੜਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਤੇ ਰੋਜ਼ ਡੰਗਰ ਵਿਕਦਾ ਜਾਵੇ ਤੇ ਰੁਪਈਆ ਦੋ ਹਜ਼ਾਰ ਹੀ ਬੜਾ।
ਠੀਕ ਠੀਕ ਹੈ।
ਹੋਰ ਵੀਰ ਜੀ ਕਰ ਦਾਂਗੇ ਇਹਦਾ ਮੰਨ ਲਓ ਹਜ਼ਾਰ ਰੁਪਈਆ ਛੱਡ ਦਾਂਗੇ, ਉਨੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਲੋ ਕੋਈ ਫੋਨ ਲਾ। ਠੀਕ ਹੈ ਜੀ। ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਮਨਾ ਕੇ ਦਾਂਗੇ, ਮੇਰੇ ਘਰ ਕੋਈ ਆਵੇ ਭਾਵੇਂ ਦੋ ਟਾਈਮ ਰਵੇ, ਮੈਂ ਵੱਛੀ ਦਾ ਦੁੱਧ ਚਵਾ ਕੇ ਦਾਂਗਾ।
ਠੀਕ ਹੈ ਜੀ,
ਬਾਰਾਂ ਕਿਲੋ ਕੰਡੇ ਤੇ ਭਾਵੇਂ ਕੋਈ ਮਿਣ ਕੇ ਰੱਖ ਲੇ।
ਠੀਕ ਹੈ ਜੀ।
ਇਹ ਨਹੀਂ ਮੈਂ ਬਾਰਾਂ ਗਿਆ ਤੇ ਨੌ ਕਿਲੋ ਦੁੱਧ ਨਿਕਲੂਗਾ, ਜੇ ਬਾਰਾਂ ਗਿਆ ਤੇ ਬਾਰਾਂ ਹੀ ਚਵਾ ਕੇ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ
ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਇਹੋ ਹੀ ਆ, ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਕ ਸੂਈ ਆ ਤੇ ਇੱਕ ਗੱਭਣ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।